ਲੱਗ ਚੱਲ ਯਾਰ, ਚੱਲ ਯਾਰ, ਚੱਲ ਆ ਜਾ। ਚਲੋ ਚਲੋ, ਇਹ ਨਹੀਂ ਗੱਲ।
ਥੋੜਾ ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ।
ਤੂੰ ਚੱਲ ਯਾਰ, ਤੂੰ ਚੱਲ, ਚੱਲ। ਉਹ ਕਾਕਾ, ਚਲੋ।
ਯਾਰ।
ਪੰਜਾਬ ਹਰਿਆਣਾ ਬਾਰਡਰ ਤੋਂ ਕਿਸਾਨਾਂ ਦੇ ਧਰਨੇ ਚੁਕਾਏ ਜਾਣ ਤੋਂ ਬਾਅਦ ਜਿੱਥੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਭਰ ਵਿੱਚ ਪੰਜਾਬ ਕਿਸਾਨਾਂ ਵੱਲੋਂ ਜਿਹੜੇ ਧਰਨੇ ਲਾਉਣ ਦਾ ਐਲਾਨ ਕੀਤਾ ਗਿਆ ਸੀ, ਉਸ ਨੂੰ ਲੈ ਕੇ ਪੁਲਿਸ ਆ ਜਿਹੜੀ ਅਲਰਟ ਤੇ ਨਜ਼ਰ ਆ ਰਹੀ ਹੈ। ਅਸੀਂ ਇਸ ਵਕਤ ਮੌਜੂਦ ਹਾਂ ਬਠਿੰਡਾ ਦੇ ਜੀਤਾ ਵਿਖੇ, ਜਿੱਥੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਜੋ ਕਿਸਾਨ ਨੇ ਜਿਹੜੇ ਟੋਲ ਪਲਾਜ਼ੇ ਤੇ ਜਾਮ ਲਾਉਣ ਜਾ ਰਹੇ ਸੀ, ਟੋਲ ਪਲਾਜ਼ੇ ਨੂੰ ਰੋਕਣ ਲਈ ਜਾ ਰਹੇ ਸੀ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਹੈ ਜਿਹੜੀ ਪੁਲਿਸ ਫੋਰਸ ਇੱਥੇ ਪੁੱਜੀ ਹੈ। ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਹਿਰਾਸਤ 'ਚ ਲਿਆ ਹੈਗਾ?
ਸਰਕਾਰ ਧੱਕਾ ਕਰ ਰਹੀ ਹੈ ਸਰਾਸਰ ਕਿਸਾਨਾਂ ਦੇ ਨਾਲ। ਸ਼ਾਂਤਮਈ ਪਾਸੇ ਖੜੇ, ਸੜਕ ਦੇ ਪਾਸੇ ਖੜੇ ਸੀ ਜੀ। ਮੱਲੋ ਮੱਲੀ ਚੱਕ ਕੇ ਦੇ ਵਿੱਚ ਗੱਡੀ ਸੱਟ ਲਿਆ ਸਾਨੂੰ, ਸਾਡਾ ਫੋਨ ਵੀ ਖੋਇਆ ਗਿਆ।
ਤੇ ਕੀ ਕੀ ਤੁਸੀਂ ਧਰਨਾ ਲਾਉਣਾ ਸੀ?
ਕੋਈ ਧਰਨਾ ਨਹੀਂ ਜੀ ਸਾਡਾ।
ਬਿਲਕੁਲ, ਕਿਸਾਨ ਨੇ ਜਿਹੜੇ ਰੋਸ ਵਿੱਚ ਨੇ ਕਿ ਸ਼ਾਂਤਮਈ ਕਿਸਾਨ ਨੇ ਜਿਹੜੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਤੁਸੀਂ ਟਰਾਲੀਆਂ ਵਿੱਚ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਟੋਲ ਪਲਾਜ਼ਾ ਤੇ ਰੋਸ ਪ੍ਰਦਰਸ਼ਨ ਕਰਨ ਲਈ ਜਾ ਰਹੇ ਸੀ ਸਰਕਾਰ ਖਿਲਾਫ, ਤੇ ਉਹਨਾਂ ਨੂੰ ਇੱਥੋਂ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ, ਪੁਲਿਸ ਵੱਲੋਂ ਵਾਪਸ ਧੱਕਿਆ ਜਾ ਰਿਹਾ ਤੇ ਕਈ ਕਿਸਾਨਾਂ ਨੂੰ ਆ ਜਿਹੜਾ ਹਿਰਾਸਤ ਵਿੱਚ ਵੀ ਲਿਆ ਜਾ ਰਿਹਾ ਹੈ। ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਆ ਜਿਹੜੇ ਕਿਸਾਨ ਨੇ ਕੁਝ ਹਿਰਾਸਤ ਵਿੱਚ ਲਏ ਗਏ ਨੇ ਤੇ ਕੁਝ ਕਿਸਾਨਾਂ ਨੂੰ ਸਮਝਾ ਬੁਝਾ ਕੇ ਆ ਜਿਹੜਾ ਵਾਪਸ ਭੇਜਿਆ ਜਾ ਰਿਹਾ ਹੈ। ਟਰਾਲੀਆਂ ਵਿੱਚ ਜਿਹੜੇ ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਇੱਥੇ। ਕੀ ਕਹਿਣਾ ਚਾਹੋਗੇ, ਅੱਜ ਕੀ ਗੱਲਬਾਤ ਹੈ? ਤੁਸੀਂ ਧਰਨਾ ਲਾਉਣ ਜਾ ਰਹੇ ਸੀ, ਕੀ ਗੱਲ ਸੀ?
ਧਰਨਾ ਲਾਉਣ ਜਾ ਰਹੇ ਸੀਗੇ ਜੀ। ਸਾਨੂੰ ਰਸਤੇ ਵਿੱਚ ਰੋਕਿਆ ਗਿਆ, ਵਾਪਸੀ ਮੋੜਿਆ ਗਿਆ। ਸਾਡੇ ਡਾਂਗਾ ਮਾਰ ਮਾਰ ਕੇ ਪਿੱਛੇ ਭਜਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਵਾਲੇ ਇਹ ਕਹਿ ਰਹੇ ਆ ਵੀ ਡਾਂਗਾ ਲਿਆਓ, ਮਾਰ ਕੇ ਡਾਂਗਾ ਪਿੱਛੇ ਮੋੜੋ ਇਹਨਾਂ ਨੂੰ।
ਕੀ ਕਾਰਨ, ਕੀ ਕਹਿੰਦੇ ਆ?
ਕਾਰਨ ਇਹੀ ਹੈ ਵੀ ਅਸੀਂ ਧਰਨਾ ਲਾਉਣਾ ਸਾਡਾ ਜ਼ਰੂਰੀ ਹੈ। ਸਾਡੇ ਪ੍ਰਧਾਨ ਜੀ ਵੀ ਗ੍ਰਿਫਤਾਰ ਨੇ, ਵੀ ਅਸੀਂ ਸਹੀ ਹੱਕ ਤੇ, ਆਪਦੇ ਹੱਕ ਤੇ ਲੜ ਰਹੇ ਹਾਂ।
ਕੀ ਲੱਗਦਾ ਕਿ ਧੱਕਾ ਕਰ ਰਹੀ ਹੈ ਸਰਕਾਰ?
ਆਹ ਸਰਕਾਰ ਦਾ ਪੂਰਾ ਧੱਕਾ ਹੈ। ਸਰਕਾਰ ਨੇ ਪਿਛਲੀਆਂ ਸਰਕਾਰਾਂ ਨੂੰ ਚੰਗਾ ਅਖਵਾਤਾ। ਡੱਲੇਵਾਲ ਨੂੰ ਹਿਰਾਸਤ 'ਚ ਲੈ ਕੇ ਇਹਨਾਂ ਨੇ ਲੋਕਾਂ ਨਾਲ ਭੈੜਾ ਮੰਦਾ ਹਾਲ ਕਰਨਾ ਚਾਹੁੰਦੇ ਆ।
ਕੀ ਕਿਸਾਨ ਹੋ ਜੇ ਵੀ ਸੜਕਾਂ ਤੇ ਉਤਰਨਗੇ ਲੱਗਦਾ ਹੈ?
ਕਿਸਾਨ ਹਜੇ ਵੀ ਸੜਕਾਂ ਤੇ ਉਤਰਨਗੇ ਜੀ।
ਬਿਲਕੁਲ, ਕਿਸਾਨਾਂ ਵਿੱਚ ਆ ਜਿਹੜਾ ਸਰਕਾਰ ਪ੍ਰਤੀ ਹੈ ਰੋਸ ਦੇਖਣ ਨੂੰ ਮਿਲ ਰਿਹਾ। ਕਿਸਾਨਾਂ ਦਾ ਕਹਿਣਾ ਕਿ ਇਹਨਾਂ ਨਾਲ ਸਰਕਾਰ ਵੱਲੋਂ ਆ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਕਿਸਾਨ ਨੇ ਜਿਹੜੇ ਹਿਰਾਸਤ ਵਿੱਚ ਲਏ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਆ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ। ਬਜ਼ੁਰਗ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਬਾਬਾ ਜੀ, ਕੀ ਗੱਲ ਹੋਈ ਹੈ? ਕਿੱਥੇ ਜਾ ਰਹੇ ਸੀ? ਕੀ ਹੈਗਾ, ਕਿਸ ਤਰ੍ਹਾਂ ਦਾ ਰੋਸ ਹੈਗਾ?
ਰੋਸ ਕਾਹਦਾ ਭਰਾਵਾ, ਹੁਣ ਇਹ ਸਰਕਾਰ ਦੀ ਧੱਕਾ ਹੈ ਸਾਡੇ ਤੇ, ਡਾਂਗ ਵਰਾਉਂਦੇ ਆ ਮੱਲੋ ਮੱਲੀ। ਅਸੀਂ ਆਪਣਾ ਦੁੱਖ ਰੋਂਦੇ ਆ, ਸਾਨੂੰ ਦੁੱਖ ਵੀ ਨਹੀਂ ਰੋਣ ਦਿੰਦੀ ਸਰਕਾਰ, ਸਾਨੂੰ ਤਾਂ ਮਾਰਦੀ ਹੈ। ਹੈਂ, ਅਸੀਂ ਆਪਦਾ ਸ਼ਾਂਤੀ ਤੌਰ ਤੇ ਪੁਰਬ ਤੇ ਆਏ ਸੀ, ਕਿਸੇ ਦੇ ਵੱਸ ਨਹੀਂ ਗੱਲ, ਕੀ ਕਰਿਆ ਜਾਵੇ।
ਕਿਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਸ਼ਾਂਤਮਈ ਧਰਨਾ, ਮੰਗਾਂ ਕੀ ਸੀ?
ਸ਼ਾਂਤਮਈ ਬਈ ਅਸੀਂ ਤਾਂ ਵੀ ਜਿਹੜੇ ਸਾਡੇ ਬੰਦੇ ਉੱਥੋਂ ਚੱਕੇ ਨੇ, ਕੋਈ ਸਾਡਾ ਰੌਲਾ ਨਹੀਂ, ਉਹ ਛੱਡ ਦਿਓ। ਕੱਲ ਸਾਡੇ ਨਾਲ ਧੋਖਾ ਹੋਇਆ, ਮੀਟਿੰਗ ਕਰੀ, ਮੀਟਿੰਗ ਕਰਕੇ ਸਾਡੇ ਬੰਦੇ ਤੁਸੀਂ ਚੱਕ ਲਏ।
ਮੀਡੀਆ ਤੇ ਗੱਲ ਕਰੀ ਜਾਂਦੇ ਆ।
ਕੋਈ
ਬਿਲਕੁਲ, ਕਹਿੰਦੇ ਸਰਕਾਰ ਨੇ ਧੱਕਾ ਜਿਹੜਾ ਧੱਕੇਸ਼ਾਹੀ ਕੀਤੀ ਹੈ, ਕਿਉਂਕਿ ਸਰਕਾਰ ਨੇ ਮੀਟਿੰਗ ਲਈ ਹੈ, ਜਿਹੜੇ ਕਿਸਾਨ ਬੁਲਾਏ ਸੀ, ਪਰ ਉੱਥੇ ਕਿਸਾਨਾਂ ਨੂੰ ਆ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਪਰ ਕਿਸਾਨਾਂ 'ਚ ਰੋਸ ਆ ਜਿਹੜਾ ਸਰਕਾਰ ਪ੍ਰਤੀ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਧਿਕਾਰੀ ਨੇ ਜਿਹੜੇ ਇੱਥੇ ਮੌਜੂਦ ਨੇ, ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿ
ਕੰਮ ਕਰ ਲਿਆ।
ਅਧਿਕਾਰੀ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਇਸ ਮਾਮਲੇ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਅਧਿਕਾਰੀਆਂ ਦਾ ਰਵੱਈਆ ਜਿਹੜਾ ਉਹ ਵੀ ਬਹੁਤਾ ਵਧੀਆ ਨਜ਼ਰ ਨਹੀਂ ਆ ਰਿਹਾ ਤੇ ਸਰਕਾਰ ਖਿਲਾਫ ਕਿਸਾਨਾਂ ਦਾ ਰੋਸ ਵੀ ਤੁਸੀਂ ਦੇਖ ਸਕਦੇ ਹੋ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ
ਮੁਰਦਾਬਾਦ।
ਬਿਲਕੁਲ, ਕਿਸਾਨ ਸੀ ਜਿਨ੍ਹਾਂ 'ਚ ਰੋਸ ਦੇਖਣ ਨੂੰ ਮਿਲਿਆ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਰੋਸ ਆ ਜਿਹੜਾ ਇਸ ਤਰ੍ਹਾਂ ਜਾਰੀ ਰਹੇਗਾ ਜਿੰਨਾ ਸਮਾਂ ਉਹਨਾਂ ਦੇ ਆਗੂਆਂ ਨੂੰ ਆ ਜਿਹੜਾ ਰਿਹਾ ਨਹੀਂ ਕੀਤਾ ਜਾਂਦਾ। ਮਨੀਸ਼ ਗਰਗ, PTC news, Bathinda.